ਤੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ। ਉਹ ਸੋਚਦੇ ਆ ਕਿ ਅਸੀਂ ਡ- ਡ- ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਾਂਗੇ। ਇਹ ਤੋਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾਅ ਕਰਨਾ, ਅਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮ ਮਜੀਠੀਆ ਨੂੰ।
ਉਹ ਕਹਿੰਦੇ ਵਿਡਰਾਅ ਨਹੀਂ ਕੀਤੀ, ਘਟਾਈ ਗਈ ਹੈ।
ਯਾਰ ਇੱਕ ਮਿੰਟ, ਵਿਡਰਾਅ ਸਾਰੀ ਕਰ ਲਈ ਸੀ ਇਹਨਾਂ ਨੇ, ਸਾਰੀ ਆਰਡਰ ਕਰਤਾ ਸੀ ਭਗਵੰਤ ਮਾਨ ਨੇ। ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ, ਸ਼ਰਾਬ ਪੀ ਕੇ ਫਿਰ DGP ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ, ਤੇ ਸਾਰੇ ਕਿਹਨਾਂ ਵਾਪਸ ਕਰ ਲਏ। ਸਵੇਰੇ ਹੋਸ਼ ਆਇਆ, ਪ੍ਰੈਸ਼ਰ ਪਿਆ, ਅਸੀਂ ਸਾਰੇ ਬਿਆਨ ਦਿੱਤਾ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ, ਦੇਖੋ ਨਾ ਅਸੀਂ ਤੁਹਾਡੀਆਂ ਵਿਡਰਾ- ਜੋ ਮਰਜ਼ੀ ਵਿਡਰਾਅ ਕਰਨਾ, ਜੋ ਕਰਨਾ ਕਰ ਲੈਣ, ਤੁਹਾਡੇ ਰਹਿ ਗਏ ਇੱਕ ਸਾਲ, ਉਹਦੇ ਬਾਅਦ ਕੀ ਕਰੋਗੇ ਤੁਸੀਂ? ਜਿੰਨਾ ਇਹਨਾਂ ਨੇ ਗੰਦ ਪਾਇਆ ਹੈ, ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ, ਸਮੁੱਚਾ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ। ਜੋ ਬੇਇਨਸਾਫੀ ਕਰਨਗੇ, ਅਸੀਂ ਉਸ ਧੱਕੇ ਦੇ ਖਿਲਾਫ, ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ, ਜਿਹੋ ਜਿਹੀ ਹਾਲਾਤ ਇਹਨਾਂ ਨੇ ਬਣਾਤੀ ਹੈ।
ਕੋਰਟ ਵਿੱਚ ਫਾਈਲ ਕਰੋ।
ਬਾਦਲ ਸਾਹਿਬ, ਲਗਾਤਾਰ
ਅਸੀਂ ਹਰ ਹਰ ਚੀਜ਼ ਦੇਖਾਂਗੇ, ਕਿਉਂਕਿ ਇਹਨਾਂ ਨੇ, ਤੁਸੀਂ ਅੱਜ ਦੇਖ ਲਓ, ਕੇਜਰੀਵਾਲ, ਸਿਸੋਡੀਆ, ਜੈਨ ਸਾਰੇ ਕਿੱਥੇ ਐ? ਇੱਥੇ ਬੈਠੇ ਐ, ਪੰਜਾਬ 'ਚ ਬੈਠੇ ਐ। ਚਾਰ ਚਾਰ ਮਿਨਿਸਟਰੀਆਂ ਦਿੱਤੀਆਂ ਇੱਕ ਇੱਕ, ਸਿਸੋਡੀਆ ਨੂੰ ਚਾਰ ਦਿੱਤੀਆਂ, ਜੈਨ ਨੂੰ ਚਾਰ ਦਿੱਤੀਆਂ। ਕੀ ਜਦੋਂ ਮੁੱਖ ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਨਾ, ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਹੈ, ਕੀ ਕਹਿੰਦੇ ਹੁੰਦੇ ਆ ਸਹੁੰ 'ਚ? ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕ੍ਰੇਟਸ ਕਿਤੇ ਬਾਹਰ ਨਹੀਂ ਦੱਸਾਂਗੇ। ਆਹ ਸਹੁੰ ਹੈ। ਤੇ ਇਹਨਾਂ ਨੇ ਤੇ ਆਪਣੇ ਸ- ਫੈਸਲੇ ਸਾਰੀ ਸਟੇਟ ਸੀਕ੍ਰੇਟ ਤੇ ਦਿੱਲੀ ਵਾਲਿਆਂ ਨੂੰ ਦਿੱਤੇ ਆ। ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ।
कॉन्स्पिरेसी लगती है आपको?
ਆ ਇੱਕ ਬਹੁਤ ਵੱਡੀ ਕਨਸਪੀਰੇਸੀ ਹੈ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਐਲੀਮੀਨੇਟ ਕਰਨ। ਜੇ ਮੇਰੇ ਤੇ ਕਰਾ ਸਕਦੇ ਹਮਲਾ, ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ। ਦੇਖੋ ਇੰਨੇ ਢੀਠ ਹੈ।